Waheguru ji ਕਾ ਖਾਲਸਾ, waheguru ji ਕੀ ਫਤਿਹ। ਅਕਾਲ ਪੁਰਖ ਨੇ ਏਡੇ ਜੋਗਾ ਕਰਤਾ ਕਿ ਘਰ ਤੇ ਘਰ ਇੱਕ ਤੋਂ ਇੱਕ ਪੈ ਰਹੇ ਨੇ ਸੰਗਤ ਦੇ ਸਹਿਯੋਗ ਦੇ ਨਾਲ। ਇਸ ਘਰ ਨੂੰ ਉਸਾਰੀ ਦੇ ਵਿੱਚ ਖਾਸ ਸਹਿਯੋਗ ਪਾਇਆ Jet Singh Trust ਨੇ। 2,70,000 ਰੁਪਇਆ ਇਸ ਘਰ ਦੀ ਉਸਾਰੀ ਵਿੱਚ ਪਾਇਆ ਸੀਗਾ। ਕਿਆ ਸੋਚ ਕੇ ਫੋਨ ਕੀਤਾ ਸੀ ਇੱਕ ਸਾਲ ਪਹਿਲਾਂ ਮੈਨੂੰ ਜਦ ਕੀਤਾ ਸੀ, ਲੱਗਦਾ ਸੀ ਆਵਾਂਗੇ ਤੁਹਾਡੇ ਕੋਲ?
ਜ਼ਰੂਰ ਲੱਗਦਾ ਸੀ।
ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ ਸਾਡੇ। ਹਾਂ ਭੈਣ ਜੀ, ਕਿੰਨੇ ਪੈਸੇ ਬਣਦੇ ਆ ਮਹੀਨੇ ਦੇ ਤੁਹਾਨੂੰ?
1200-1300 ਰੁਪਇਆ ਮਹੀਨੇ ਦਾ ਦੇ ਦਿੰਦੇ ਆ।
ਇੱਕ ਘਰ 400 ਰੁਪਏ ਦਿੰਦਾ, ਦੂਜਾ ਘਰ 800 ਰੁਪਏ ਦਿੰਦਾ।
ਹਾਂ, 800 ਰੁਪਇਆ ਦਿੰਦਾ।
ਤੇ ਦੁੱਧ ਕਿਵੇਂ ਮਿਲਦਾ ਤੁਹਾਨੂੰ?
ਦੁੱਧ ਇੱਕ ਗਲਾਸ ਲੈ ਆਉਣੀ, ਇੱਕ ਦੋ ਘਰਾਂ ਦੇ ਗਲਾਸ ਗਲਾਸ ਦੁੱਧ ਦਾ ਦੇ ਦਿੰਦੇ ਆ।
ਤਾਂ ਵਾਸ਼ਰੂਮ ਦੇ ਨਾਮ ਤੇ ਕਿਆ ਹੈ ਇਹਨਾਂ ਕੋਲ? ਆ ਦੇਖ ਰਹੇ ਹੋ, ਘਰ ਦੇ ਖੂੰਜੇ ਦੇ ਵਿੱਚ ਗੋਹੇ ਨਾਲ ਲਿਪੀ ਹੋਈ ਚਾਰ ਇੱਟਾਂ ਨੂੰ ਇਹ ਵਾਸ਼ਰੂਮ ਕਹਿ ਰਹੇ। ਜਦ ਮੈਂ ਇਸ ਕਮਰੇ ਦੇ ਵਿੱਚ ਵੜਿਆ ਨਾ, ਮੈਂ ਹੈਰਾਨ ਵੀ ਹੋ ਗਿਆ, ਮੈਂ ਡਰ ਵੀ ਗਿਆ ਕਿ ਸੱਚੀਓ ਅਸੀਂ ਸੋਚਦੇ ਸੀ ਕਿ ਉਹ ਝਾਰਖੰਡ, ਉੜੀਸਾ ਜਾਂ ਉੱਥੇ ਆਦੀਵਾਸੀ ਇਲਾਕਿਆਂ 'ਚ ਇਹ ਹਾਲ ਹੋਏਗਾ। ਇਹ ਪੰਜਾਬ ਦਾ ਹਾਲ ਹੈ, ਇਹ ਫਰੀਦਕੋਟ ਦਾ ਹਾਲ ਹੈ।
ਅਸੀਂ ਸਬਜ਼ੀ ਕਿਤੇ ਬਣਾਈ ਨਹੀਂ ਗੀ, ਚਟਣੀ ਨਹੀਂ ਰੋਟੀਆਂ ਖਾ ਲਈਦੀਆਂ।
ਚਟਨੀ ਨਾਲ?
ਹਾਂ, ਤੇ ਜ਼ਿਮੀਂਦਾਰ ਜਿਨ੍ਹਾਂ ਦੇ ਕੰਮ ਕਰਦੀ ਉਹਨਾਂ ਨੇ।
ਜਿਨ੍ਹਾਂ ਦੇ ਜ਼ਿਮੀਂਦਾਰ ਦੇ ਕਮਰੇ ਕੰਮ ਕਰ ਰਹੇ ਉਹ
ਹਾਂ, ਉਹ ਕੌਲੀ ਸਬਜ਼ੀ ਦੀ ਦੇ ਦਿੰਦੀ ਆ, ਉਹਦੇ ਨਾਲ ਖਾ ਲੈਂਦੀ ਹੈ ਜਵਾਕ।
ਤਾਂ ਲੈ ਕੇ ਆ ਜਾਂਦੇ ਹੋ, ਤਾਂ ਬੱਚਿਆਂ ਨੂੰ ਸਬਜ਼ੀ ਖਾ ਲੈਂਦੇ।
ਹਾਂ।
ਤੁਸੀਂ ਹੁਣੇ ਹੁਣੇ ਵੀਡੀਓ ਦੇਖ ਕੇ ਹਟੇ ਹੋ ਨਾ। ਇਸ ਟਾਈਮ ਪੂਰੇ ਪੰਜਾਬ ਦੇ ਅੱਡ ਅੱਡ ਜ਼ਿਲ੍ਹਿਆਂ ਵਿੱਚ 9 ਘਰ ਪੈ ਰਹੇ ਨੇ। ਪਰਸੋਂ ਵੀ ਇੱਕ ਗ੍ਰੰਥੀ ਸਿੰਘ ਦਾ ਘਰ ਜ਼ਿਲ੍ਹਾ ਗੁਰਦਾਸਪੁਰ 'ਚ ਹੈਂਡਓਵਰ ਕਰਕੇ ਆਏ ਹਾਂ ਔਰ ਅੱਜ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜੇ ਹਾਂ, ਕੋਟ ਸੁਖੀਆ ਪਿੰਡ ਦੇ ਵਿੱਚ, ਜਿੱਥੇ ਇੱਕ ਹੋਰ ਘਰ ਦੀ ਉਸਾਰੀ ਕੰਪਲੀਟ ਹੋਈ ਹੈ ਤੇ ਹੁਣੇ ਸੁਖਮਨੀ ਸਾਹਿਬ ਦਾ ਜੋ ਪਾਠ ਸੀਗਾ ਉਹ ਸੰਪੂਰਨ ਹੋ ਕੇ ਮਹਾਰਾਜ ਦੀ ਸਵਾਰੀ ਗਈ ਹੈ। ਬੇਟਾ, 2 ਸਾਲ ਤੋਂ ਮੈਨੂੰ ਫੋਨ ਕਰ ਰਹੇ ਸੀਗੇ।
ਹਾਂਜੀ।
ਹਾਂ, ਸੰਗਤ ਨੂੰ ਬਹੁਤ ਰੋਸ਼ ਰਹਿੰਦਾ ਹੈ ਕਿ ਅਸੀਂ ਉਹਨਾਂ ਦੇ ਘਰ ਨਹੀਂ ਬਣਾ ਪਾ ਰਹੇ। ਦੇਖੋ, ਸਾਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਨੇ, ਬਹੁਤ ਜ਼ਿਆਦਾ ਫੋਨ ਆਉਂਦੇ ਨੇ, ਸਾਨੂੰ ਟਾਈਮ ਲੱਗਦਾ ਹੈ। ਬੱਚੇ, ਮੈਨੂੰ ਯਾਦ ਹੈ ਇੱਥੇ ਇੱਕ ਬਾਥਰੂਮ ਸੀਗਾ, ਹਨਾ?
ਕੱਚਾ ਸੀ।
ਹਨਾ ਭੈਣੇ, ਸੋਚਿਆ ਸੀ ਕਦੇ ਉਹ ਬਾਥਰੂਮ ਪੂਰਾ ਇੱਦਾਂ ਇਸ ਰੂਪ ਦੇ ਵਿੱਚ ਹੋ ਪਾਏਗਾ?
ਨਹੀਂ, ਮੈਨੂੰ ਤਾਂ ਨਹੀਂ ਸੀ, ਮੈਨੂੰ ਤਾਂ ਐਂ ਸੀ ਸਾਰੀ ਜ਼ਿੰਦਗੀ ਮੈਂ ਤੂੜੀ ਵਾਲੀ ਸੀ ਨਾ ਹੋ
ਘਰ ਦਾ ਗੁਜ਼ਾਰਾ, ਮੈਨੂੰ ਯਾਦ ਹੈ ਜਦ ਆਪਾਂ ਘਰ ਦਾ ਨੀਂਹ ਪੱਥਰ ਰੱਖਣਾ ਸੀ, ਪਹਿਲੀ ਵਾਰ ਪਹੁੰਚੇ, ਤੁਸੀਂ ਦੱਸਿਆ ਸੀਗਾ ਕਿ ਕਿਸੇ ਦੇ ਘਰਾਂ ਦੇ ਵਿੱਚ ਕੰਮ ਕਰਕੇ।
ਕੰਮ ਕਰਕੇ। ਹੁਣ ਵੀ ਮੈਂ ਕੰਮ ਕਰਕੇ ਖਾਣੀ, ਕੋਈ ਨਹੀਂ ਮੇਰੇ ਸਿਰ ਤੇ ਦਾ ਵੀ ਹੱਥ ਧਰਨ ਵਾਲਾ। ਨਾਲ ਦੇ ਜਿਵੇਂ ਮੈਂ ਤੈਨੂੰ ਦੱਸਿਆ ਵੀ ਮੇਰੇ ਹੱਕਾ ਘਟਾ ਮੇਰਾ ਭਰਾ, ਉਹ ਵੀ ਸਿਰ ਤੇ ਹੱਥ ਨਹੀਂ ਧਰਦਾ ਗਾ ਮੇਰੇ।
ਅੱਛਾ,
4 ਸਾਲ ਹੋ ਗਏ, ਉਹਨੇ ਕਦੇ ਫੋਨ ਕਰਕੇ ਨਹੀਂ ਪੁੱਛਿਆ ਗਾ ਮੈਨੂੰ। ਮਾਂ ਪਿਓ ਤਾਂ ਮੇਰਾ ਬਹੁਤ ਚਿਰ ਦਾ ਮੁੱਕਿਆ।
ਪੂਰਾ ਘਰ ਚੋਂਦਾ ਸੀ ਬਰਸਾਤਾਂ ਦੇ ਵਿੱਚ?
ਹਾਂ, ਪੂਰਾ ਚੰਦਾ ਸੀਗਾ। ਸਾਰੀ ਰਾਤ ਅਸੀਂ ਬਹਿ ਕੇ ਕਰਦੀਆਂ ਸੀ, ਕਿਤੇ ਥਾਂ ਰੱਖਦੀਆਂ ਸੀ ਬਿੱਡਾ ਤੇ, ਕਿਤੇ ਪਰਾਤ ਆਟੇ ਵਾਲੀ, ਕਿਤੇ ਕਿਵੇਂ।
ਤੇ ਉਹ ਪੌੜੀ ਥੱਲੇ ਜਿਹੜੇ ਉੱਪਰ ਚੜ੍ਹ ਰਹੀ ਅੱਜ, ਉਹਦੇ ਥੱਲੇ ਇੱਕ ਮੈਂ ਦੇਖਿਆ ਜਦ ਮੈਂ ਆਇਆ ਸੀਗਾ ਉੱਥੇ ਬਰਸਾਤਾਂ ਦੇ ਵਿੱਚ, ਤੁਸੀਂ ਮੈਨੂੰ ਇੱਕ ਫੋਟੋ ਭੇਜੀ ਸੀ ਬੜੇ,
ਉੱਥੇ ਸਾਡਾ ਚੁੱਲ੍ਹਾ ਬਣਾਇਆ ਸੀ, ਰੋਟੀ ਬਣਾਉਂਦੇ ਸੀ।
ਤੇ ਬਰਸਾਤਾਂ ਦੇ ਵਿੱਚ ਵੀ ਉੱਥੇ ਪੱਲੀ ਪਾ ਕੇ ਮੈਂ ਦੇਖਿਆ ਸੀਗਾ ਰੋਟੀ ਬਣਾਉਂਦੇ ਸੀਗੇ।
ਹਾਂ, ਪੱਲੀ ਪਾ ਕੇ ਰੋਟੀ ਬਣਾਉਂਦੀਆਂ ਸੀ ਉੱਥੇ। ਮੈਂ ਆਪ ਬਣਾਉਂਦੀ ਸੀ ਰੋਟੀ ਪੱਲੀ ਪਾ ਕੇ।
ਆਜ਼ਾਦ ਭਾਰਤ ਦੀ ਗੱਲ ਕਰਦੇ ਹਾਂ ਆਪਾਂ, ਹਨਾ, 2025 ਸਿਵਲਾਈਜ਼ ਸੁਸਾਇਟੀ, ਡਿਵੈਲਪ ਸੁਸਾਇਟੀ ਦੀ ਗੱਲ ਕਰਦੇ ਹਾਂ। ਭੈਣੇ, ਮਹੀਨੇ ਦਾ ਕਿੰਨਾ ਪੈਸਾ ਕਮਾਉਂਦੇ ਹੋ?
ਮੈਨੂੰ ਇੱਕ ਘਰ ਤਾਂ ਮਹੀਨੇ ਦਾ 500 ਰੁਪਈਆ ਦਿੰਦੇ ਤੇ ਇੱਕ ਘਰ ਦਿੰਦੇ ਆ 1200 ਰੁਪਈਆ।
1200 ਤੇ 500, 1700 ਰੁਪਏ ਮਹੀਨੇ ਦਾ।
ਹਾਂ, ਤੇ ਰਾਤ ਨੂੰ ਮੈਂ ਪਿੰਜੇ ਤੋਂ ਰਜਾਈਆਂ ਲਿਆਉਣੀ ਚੱਕ ਕੇ ਤੇ ਰਾਤ ਨੂੰ ਰਜਾਈਆਂ ਨੰਗਾਂਦੀ।
ਅੱਛਾ, ਕਿੰਨੇ ਪੈਸੇ ਬਣ ਜਾਂਦੇ ਸਾਰੇ ਮਿਲਾ ਕੇ?
ਉਹ 50 ਰੁਪਏ ਇੱਕ ਰਜਾਈ ਦੇ ਵੀ ਦੋ ਨੰਗਾਂਦ ਲਈਆਂ ਤਿੰਨ ਹਾਂ।
ਮਤਲਬ 2,500 ਰੁਪਇਆ ਪੂਰੇ ਮਹੀਨੇ ਦਾ। ਇਹਨਾਂ ਹਾਲਾਤਾਂ ਦੇ ਵਿੱਚ ਘਰ ਘਰ ਦਾ ਗੁਜ਼ਾਰਾ ਚੱਲ ਰਿਹਾ ਔਰ ਘਰ ਦੀ ਉਸਾਰੀ ਦੇ ਵਿੱਚ ਸਹਿਯੋਗ ਪਾਇਆ ਗਿਆ ਹੈ। ਬਹੁਤ ਧੰਨਵਾਦ ਹੈ ਜੈਟ ਸਿੰਘ ਟਰੱਸਟ ਦਾ, ਜੋ ਜਨਰਸ ਔਰ ਕੰਪੈਸ਼ਨੇਟ ਸੋਲ ਜੈਟ ਸਿੰਘ ਟਰੱਸਟ ਨੂੰ ਸਪੋਰਟ ਕਰਦੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਗਾਤਾਰ ਘਰਾਂ ਦੀ ਉਸਾਰੀ ਪੂਰੇ ਪੰਜਾਬ ਦੇ ਵਿੱਚ ਬਣਾਈ ਜਾ ਰਹੀ ਹੈ। ਅੱਜ ਇਹ ਘਰ ਮਿਲਾ ਕੇ 73 ਘਰ ਬਣ ਚੁੱਕੇ ਆ, 73, ਔਰ ਜੋ ਅਗਲੇ 7 ਘਰ ਪੰਜਾਬ ਦੇ ਅੱਡ ਅੱਡ ਜ਼ਿਲ੍ਹਿਆਂ 'ਚ ਬਣ ਰਹੇ ਆ, ਉਹ ਇੱਕ ਮਹੀਨੇ 'ਚ ਕੰਪਲੀਟ ਹੋ ਜਾਣੇ, ਉਹਨਾਂ ਪੂਰੇ 90 ਘਰ ਹੋ ਜਾਣੇ ਆ। ਤੁਹਾਡੇ ਤੋਂ ਕਿਆ ਬੇਨਤੀ ਹੈ, ਇਹ ਵੀਡੀਓਜ਼ ਅੱਗੇ ਪਹੁੰਚਾਓ, ਸਾਂਝੇ ਕਰੋ। ਤੁਹਾਨੂੰ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਮਿਲ ਰਹੇ ਨੇ। ਤੁਹਾਡਾ ਵੀਡੀਓ ਸਾਂਝਾ ਕਰਦੇ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਸੇਵਾ ਹੈ। ਲੋਕਾਂ ਤੱਕ ਪਹੁੰਚਾਓ, ਬਹੁਤ ਜ਼ਰੂਰੀ ਸੇਵਾ ਹੈ। ਜੈਟ ਸਿੰਘ ਟਰੱਸਟ ਦਾ ਬਹੁਤ ਖਾਸ ਧੰਨਵਾਦ ਕਰਦੇ ਹਾਂ ਔਰ ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਰ ਵੀ ਖਰਾਬ ਆਈ ਜਾਵੇ, ਗਠੀਆ ਵਾ।
ਇਹ ਵੀ ਗਠੀਆ ਹੈ ਨਾ?
ਦਿਲ ਦੇ ਵਾਲ ਵੀ ਹੈ ਨਹੀਂਗਾ।
ਹਾਂ,
ਇੱਕ ਦਿਲ ਦਾ ਵਾਲ ਵੀ ਨਹੀਂ ਕੰਮ ਕਰਦਾ,
ਦੋਨੇ ਗੁਰਦਿਆਂ 'ਚ ਪੱਥਰੀਆਂ, ਦਿਲ ਦਾ ਵਾਲ ਵੀ।
ਦੋਨੋਂ ਗੁਰਦਿਆਂ 'ਚ ਪੱਥਰੀ ਹੈ ਔਰ ਦਿਲ ਦਾ ਵਾਲਵ ਵੀ ਨਹੀਂ ਹੈਗਾ,
ਹਾਂ ਹਾਂ, ਦਿਲ ਦਾ ਵਾਲ ਵੀ ਹੈ ਨਹੀਂਗਾ।
ਇੱਕ ਕੰਮ ਨਹੀਂ ਕਰਦਾ ਵਾ ਜਮਾਂ।
ਤਾਂ ਇਹ ਕਮਾਈ ਵੀ ਨਹੀਂ ਕਰ ਸਕਦੇ ਸੀ। ਇਹਨਾਂ ਹਾਲਾਤਾਂ, ਇਹਨਾਂ ਕੰਡੀਸ਼ਨਸ ਦੇ ਵਿੱਚ ਘਰਾਂ ਦੀ ਉਸਾਰੀ ਦੇ ਵਿੱਚ ਸਹਿਯੋਗ ਪਾਇਆ ਜਾਂਦਾ ਹੈ। ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ। ਮੁਬਾਰਕਾਂ ਹੋਣ ਭੈਣ ਜੀ ਨਵੇਂ ਘਰ ਦੀਆਂ। ਸਾਨੂੰ ਇਜਾਜ਼ਤ ਦਿਓ, ਅਸੀਂ ਅੱਗੇ ਵਧਾਂਗੇ। ਠੀਕ ਹੈ, ਗੁਰੂ ਸਾਹਿਬ ਦੇ ਲੜ ਲੱਗਿਓ ਬੱਚੇ ਅੱਗੇ ਜਾ ਕੇ। ਪੰਥ ਮਹਾਰਾਜ ਨੇ ਸਾਨੂੰ ਇੰਨਾ ਕੁਝ ਦਿੱਤਾ ਹੈ, ਸਾਡਾ ਵੀ ਫਰਜ਼ ਬਣਦਾ ਪੰਥ ਦੇ ਹਨਾ ਲੜ ਲੱਗੀਏ, ਬਹੁਤ ਜ਼ਰੂਰੀ ਹੈ।
ਇੰਨਾ ਬਾਈ ਜੀ, ਇਹਨੂੰ ਇੰਨਾ ਹੌਸਲਾ ਹੋ ਗਿਆ। ਇਹਦਾ 4 ਗ੍ਰਾਮ ਖੂਨ ਵੱਧਦਾ ਹੀ ਨਹੀਂ ਸੀਗਾ, ਹੁਣ ਇਹਦਾ 9 ਗ੍ਰਾਮ ਖੂਨ ਹੋ ਗਿਆ।
ਇਹਦਾ
ਘਰ ਨੂੰ ਵੇਖ ਕੇ ਤੇ ਤੁਹਾਡੇ ਅੱਲੀ ਵੇਖ ਕੇ ਵੀ, ਇਹਨਾਂ ਨੇ ਇਸ ਬਾਈ ਅੱਲੀ ਵੇਖ ਕੇ ਵੀ ਇੰਨੀ ਇਹਨੇ ਮਿਹਨਤ ਕੀਤੀ। ਪਰਸੋਂ ਜਦੋਂ ਖੂਨ ਚੈੱਕ ਕਰਾ ਕੇ ਆਇਆ ਨਾ, ਸੈੱਲ ਤਾਂ ਮੇਰੇ ਵਧੇ ਆਏ ਆ ਤੇ ਰਿਪੋਰਟਾਂ ਦੇ ਵਿੱਚ ਚੰਡੀਗੜ੍ਹ ਰਿਪੋਰਟ 9 ਗ੍ਰਾਮ ਹੋ ਗਿਆ ਖੂਨ ਇਹਦਾ
ਹਾਂ, 4 ਗ੍ਰਾਮ ਤੋਂ 9 ਗ੍ਰਾਮ ਖੂਨ ਹੋ ਗਿਆ।
ਹੌਸਲੇ ਨਾਲ ਹੋ ਗਿਆ।
ਹੌਸਲੇ ਨਾਲ।
ਹੌਸਲਾ ਬਹੁਤ ਬੜੀ ਚੀਜ਼ ਹੈ ਜੀ, ਹੈ ਨਾ? ਬਹੁਤ ਬੜੀ।
ਤੇ ਬਾਈ ਨੇ ਵੀ ਬਹੁਤ ਜ਼ਿਆਦਾ।
ਬੰਦਾ ਸਿੰਘ ਬਹਾਦਰ ਨੂੰ ਜਦੋਂ ਦਸਮ ਪਿਤਾ ਨੇ ਥਾਪੜਾ ਦੇ ਕੇ, ਹੌਸਲਾ ਦੇ ਕੇ ਭੇਜਿਆ ਤਾਂ ਕਮਾਲ ਕਰਤੀ ਉਹਨਾਂ ਨੇ ਪੰਜਾਬ ਆ ਕੇ,
ਹਾਂ,
ਮੈਂ ਜਿੰਨੇ ਵਾਰੀ ਵੀ ਆਇਆ ਜੀ ਘਰੇ ਗੇੜਾ ਮਾਰਨ, ਤਕਰੀਬਨ ਰੋਂਦੇ ਹੀ ਮਿਲੇ ਆ ਜੀ ਚਿਹਰੇ ਇਹ ਜੀ।
ਹੈ ਨਾ? ਹਾਂ, ਅੱਛਾ,
ਠੀਕ ਹੈ ਜੀ, ਹੌਸਲਾ ਦਿੱਤਾ ਜੀ ਇਹਨਾਂ ਨੂੰ ਆਪਾਂ। ਠੀਕ ਹੈ ਜੀ, ਤਾਂ ਤੇ ਬੱਚੀ ਨੇ ਫੋਨ ਬਹੁਤ ਕੀਤੇ ਜੀ ਇਹਨਾਂ ਨੇ।
ਚਲੋ ਮੈਨੂੰ ਬੜੇ ਫੋਨ ਕੀਤੇ ਆ, ਅੱਜ ਸੰਗਤ ਨੂੰ ਕੋਈ ਸੁਨੇਹਾ ਦੇ ਦਿਓ, ਸ਼ਾਬਾਸ਼ ਦੇ ਦਿਓ। ਬਹੁਤ ਧੰਨਵਾਦ ਕਰਦੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਹੈ, ਚਲੋ ਬਹੁਤ ਸ਼ੁਕਰ, ਸਾਨੂੰ ਖੁਸ਼ੀ ਹੋਈ। ਠੀਕ ਹੈ, ਖੁਸ਼ ਰਹੋ। ਠੀਕ ਹੈ ਭੈਣ ਜੀ, ਸਾਨੂੰ ਇਜਾਜ਼ਤ ਦਿਓ, ਅਸੀਂ ਹੜ੍ਹਾਂ ਦੀ ਸੇਵਾ 'ਚ ਬੈਠੇ ਉੱਥੇ ਪਹੁੰਚਣਾ।
ਚਾਹ ਪੀ ਕੇ, ਚਾਹ ਬਣੀ ਪਈ
ਚਾਹ ਪਾਣੀ ਪੀ।
ਥੋੜ੍ਹਾ ਜਿਹਾ ਲੱਗ ਕਰਕੇ ਚੱਲ, ਜ਼ਰੂਰੀ ਹੈ ਨਾ।
ਆ।